Punjab ਸਰਕਾਰ ਵੱਲੋਂ ਖੋਲ੍ਹੇ ਗਏ ਆਮ ਆਦਮੀ ਕਲੀਨਿਕ ਸੂਬੇ ਦੇ ਲੋਕਾਂ ਲਈ ਵਰਦਾਨ ਸਾਬਿਤ ਹੋ ਰਹੇ ਹਨ। ਸੂਬੇ ਭਰ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਹਨ, ਜਿਨ੍ਹਾਂ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ ਤੇ ਤਿੰਨ ਸੌ ਸੋਲਾਂ ਸ਼ਹਿਰੀ ਖੇਤਰਾਂ ਵਿੱਚ ਕੰਮ ਕਰ ਰਹੇ ਹਨ, ਜਿੱਥੇ ਹਰ ਰੋਜ਼ ਲਗਭਗ ਸੱਤਰ ਹਜ਼ਾਰ ਦੇ ਕਰੀਬ ਮਰੀਜ਼ ਆਉਂਦੇ ਨੇ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲ੍ਹੇ ਇਨ੍ਹਾਂ ਕਲੀਨਿਕਾਂ ਵਿੱਚ ਇੱਕ ਸੌ ਸੱਤ ਤਰ੍ਹਾਂ ਦੀਆਂ ਦਵਾਈਆਂ ਤੇ ਸੰਤਾਲੀ ਤੋਂ ਵੱਧ ਕਿਸਮਾਂ ਦੇ ਟੈਸਟ ਮੁਫਤ ਕੀਤੇ ਜਾਂਦੇ ਹਨ। ਇਸ ਦੇ ਨਾਲ ਹੀ ਆਮ ਆਦਮੀ ਕਲੀਨਿਕਾਂ 'ਚ ਹੁਣ ਐਂਟੀ ਰੇਬਿਸ ਟੀਕੇ ਵੀ ਉਪਲਬਧ ਨੇ, ਜਿਸ ਨਾਲ ਕੁੱਤੇ ਦੇ ਕੱਟਣ ਵਾਲੇ ਪੀੜਤਾਂ ਦਾ ਤੁਰੰਤ ਇਲਾਜ ਆਮ ਆਦਮੀ ਕਲੀਨਿਕਾਂ ਦੇ ਵਿੱਚ ਹੀ ਹੋ ਰਿਹਾ ਹੈ।
ਪੰਜਾਬ ਸਰਕਾਰ ਨੇ ਜਿਹੜੇ ਆ ਕਲੀਨਿਕ ਖੋਲ੍ਹੇ ਆ ਤੇ ਬਹੁਤ ਵਧੀਆ ਕੰਮ ਕੀਤਾ ਹੈਗਾ। ਸਾਰੀ ਸੁਵਿਧਾ ਹੈਗੀ ਹੈ ਤੇ ਇੱਥੇ ਆਓ ਤੇ ਆਪਣਾ ਪੈਸੇ ਵੀ ਬਚਾਓ, ਆਪਣਾ ਟ੍ਰੀਟਮੈਂਟ ਵਧੀਆ ਕਰਵਾਓ।
ਸੱਤਰ, ਸੱਠ, ਸੱਤਰ, ਕਈ ਵਾਰੀ ਅੱਸੀ, ਨੱਬੇ ਵੀ ਹੋ ਜਾਂਦੇ ਪੇਸ਼ੈਂਟ, ਪਰ ਸੱਤਰ ਕੁ ਤਾਂ ਆ ਹੀ ਜਾਂਦੇ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ।
ਅੱਠ ਸੌ ਇਕਿਆਸੀ ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ ਸੱਤਰ ਹਜ਼ਾਰ ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਅੰਮ੍ਰਿਤਸਰ ਪੁਲਿਸ ਵੱਲੋਂ ਬੜੀ ਵੱਡੀ ਕਾਮਯਾਬੀ ਹੈ, ਸੱਤ ਪਿਸਟਲ ਦੇ ਨਾਲ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸ਼ਿਵਦਰਸ਼ਨ ਜੀ ਨੇ ਸਾਡੇ ਨਾਲ। ਸ਼ਿਵਦਰਸ਼ਨ ਜੀ, ਐਲੈਬੋਰੇਟ ਕਰਿਓ, ਇਹ ਮਾਮਲਾ ਕੀ ਸੀਗਾ ਜੀ, ਕਿਸ ਤਰ੍ਹਾਂ ਤੁਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ? ਕਿਆ ਪਹਿਲੇ ਸੂਚਨਾ ਸੀਗੀ ਪੁਲਿਸ ਕੋਲ ਜਾਂ ਤੁਸੀਂ ਮੌਕੇ ਦੇ ਉੱਤੇ ਗ੍ਰਿਫਤਾਰ?
ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਸਾਹਿਬ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਵਾ ਮਿਤੀ ਤੇਰਾਂ ਤਰੀਕ ਨੂੰ ਕਮਿਸ਼ਨਰੇਟ ਪੁਲਿਸ ਵਿੱਚ ਸਪੈਸ਼ਲ ਨਾਕਾਬੰਦੀ ਕੀਤੀ ਹੋਈ ਸੀ ਅਤੇ ਇਸੇ ਸਬੰਧ ਚ ਐਸਐਚਓ ਕੰਟੋਨਮੈਂਟ ਐਸਆਈ ਜਤਿੰਦਰ ਸਿੰਘ ਜੀ ਵੱਲੋਂ ਜਿਹੜੀ ਨੱਟ ਪੀਰ ਲਾਗੇ ਨਾਕਾਬੰਦੀ ਕੀਤੀ ਹੋਈ ਸੀ, ਇੱਕ ਕਾਰ ਜਿਹੜੀ ਆ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ। ਕਾਰ ਸਵਾਰ ਜਿਹੜਾ ਮੌਕਾ ਤੋਂ ਕਾਰ ਭਜਾ ਕੇ ਲੈ ਗਿਆ। ਇਹਨਾਂ ਆਪਣੇ ਵਹੀਕਲਾਂ ਨਾਲ ਜਿਹੜਾ ਉਹਨੂੰ ਚੇਜ਼ ਕੀਤਾ ਅਤੇ ਰਿਆਲਟੋ ਚੌਂਕ ਚੋਂ ਕਾਰ ਸਵਾਰ ਯੁੱਧਵੀਰ ਸਿੰਘ ਨੂੰ ਕਾਬੂ ਕੀਤਾ। ਉਹਦੀ ਗੱਡੀ ਵਿੱਚੋਂ ਅਠਾਈ ਗ੍ਰਾਮ ਹੈਰੋਇਨ ਰਿਕਵਰ ਕੀਤੀ। ਉਸ ਸਬੰਧ 'ਚ ਜਿਹੜਾ ਮੁਕੱਦਮਾ ਦਰਜ ਕਰਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਤੇ ਫਿਰ ਇਸ ਕੋਲੋਂ ਇੱਕ ਦੇਸੀ ਕੱਟਾ ਤਿੰਨ ਸੌ ਪੰਦਰਾਂ ਬੋਰ ਦਾ ਬਰਾਮਦ ਹੋਇਆ। ਉਸ ਤੋਂ ਫਰਦਰ ਜਿਹੜੀ ਇਹਨਾਂ ਨੇ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ, ਫੋਨ ਫੋਰੈਂਸਿਕ ਕੀਤੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਵਾ ਦੋ ਦੋਸ਼ੀ ਹੋਰ ਗੁਰਪਿੰਦਰ ਸਿੰਘ ਤੇ ਬੇਅੰਤ ਸਿੰਘ, ਇਹਨਾਂ ਦਾ ਨਾਂ ਸਾਹਮਣੇ ਆਇਆ। ਇਹਨਾਂ ਕੋਲ ਜਿਹੜੇ ਟੋਟਲ ਤਿੰਨਾਂ ਦੋਸ਼ੀਆਂ ਕੋਲ ਫਿਰ ਸੱਤ ਪਿਸਟਲ ਜਿਹੜੇ ਬਰਾਮਦ ਹੋਏ ਨੇ। ਮੈਂ ਸਮਝਦਾ ਕਿ ਐਸਐਚਓ ਸਾਹਿਬ ਵੱਲੋਂ ਬੜਾ ਵਧੀਆ ਇਹ ਸ਼ਲਾਘਾਯੋਗ ਕੰਮ ਕੀਤਾ ਗਿਆ, ਕਿਉਂਕਿ ਜੇ ਇਹਨਾਂ ਵੈਪਨਾਂ ਦੀ ਰਿਕਵਰੀ ਨਾ ਹੁੰਦੀ ਤਾਂ ਇਹਨਾਂ ਨੇ ਸਮਾਜ ਵਿਰੋਧੀ ਅਨਸਰਾਂ ਨੇ ਜਿਹੜੀ ਇਹਨੇ ਦੁਰਵਰਤੋਂ ਕਰਨੀ ਸੀ, ਕਿਤੇ ਨੁਕਸਾਨ ਕਰਨਾ ਸੀ, ਕਿਤੇ ਦਾ ਕਤਲ ਕਰ ਸਕਦੇ ਸੀ ਜਾਂ ਡਕੈਤੀ ਕਰ ਸਕਦੇ।
ਆਬਵੀਅਸਲੀ ਹੈ ਜੀ ਕਿ ਐਡੀ ਵੱਡੀ ਰਿਕਵਰੀ ਹੋਈ ਹੈ, ਰਿਕਵਰੀ ਇਹਨਾਂ ਨੇ ਹਥਿਆਰ ਤੇ ਵਰਤਣਾ ਹੀ ਸੀਗਾ ਕਿਤੇ। ਜਿੱਥੇ ਤੁਸੀਂ ਯੁੱਧ ਯੁੱਧਵੀਰ ਜਦੋਂ ਗ੍ਰਿਫਤਾਰ ਕੀਤਾ ਹੈ, ਇਹਨੇ ਕੋਲੋਂ ਅਠਾਈ ਗ੍ਰਾਮ ਹੀਰੋਇਨ ਪਕੜੀ ਹੈ। ਕਿਆ ਫਰਦਰ ਇਨਵੈਸਟੀਗੇਸ਼ਨ 'ਚ ਕੋਈ ਇਸ ਡਰੱਗ ਨਾਲ ਰਿਲੇਟਡ ਇਹਨਾਂ ਦੇ ਉੱਤੇ ਪਹਿਲਾ ਕੇਸ ਸੀਗਾ ਜਾਂ ਅ- ਅੱਗੇ ਕੁਝ ਹੋਰ ਮਿਲਣ- ਮਿਲਣ ਦੀ ਆਸ ਹੈਗੀ ਹੈ?
ਜੁੱਧਵੀਰ ਸਿੰਘ ਦੇ ਖਿਲਾਫ ਚਾਰ ਮੁਕੱਦਮੇ ਦਰਜ ਨੇ ਜੀ, ਤਿੰਨ ਸੌ ਸੱਤ ਆਰਮ ਐਕਟ ਦੇ ਨੇ ਜੀ। ਤੇ ਜਿਹੜਾ ਗੁਰਪਿੰਦਰ ਸਿੰਘ, ਇਹਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਆ, ਤੇ ਬੇਅੰਤ ਸਿੰਘ ਦੇ ਖਿਲਾਫ ਜਿਹੜੇ ਤਿੰਨ ਮੁਕੱਦਮੇ ਦਰਜ ਨੇ ਜੀ। ਇਹ ਡਰੱਗ ਦਾ ਕੰਮ ਕਰਦਾ ਸੀ ਜੁੱਧਵੀਰ ਸਿੰਘ ਤੇ ਮੌਕੇ ਤੋਂ ਅਠਾਈ ਗ੍ਰਾਮ ਕੋਲ ਬਰਾਮਦ ਹੋਈ ਹੈ। ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਤੇ ਮੇਰਾ ਸਵਾਲ ਸੀਗਾ ਜੀ ਕਿ ਅਠਾਈ ਗ੍ਰਾਮ ਤੁਹਾਡੀ ਮਿਲ ਗਈ ਹੈ ਇਹਦੇ ਕੋਲੋਂ ਤੁਹਾਨੂੰ ਹੀਰੋਇਨ, ਜਾਂ ਤੁਸੀਂ ਦੱਸਦੇ ਪਏ ਹੋ ਕਿ ਆਲਰੇਡੀ ਇਹ ਕੰਮ ਕਰਦਾ ਸੀਗਾ, ਕਿਆ ਫਿਊਚਰ ਜਾਂ ਇਹਨੇ ਦੱਸੇ ਹੋਈ ਜਗ੍ਹਾ ਤੇ ਕਿਤੇ ਹੋਰ ਇਸ ਤਰ੍ਹਾਂ ਪਤਾ ਲੱਗ ਸਕਿਆ ਹੋਵੇ ਕਿ ਇਹਦੇ ਕੋਲ ਜ਼ਿਆਦਾ ਖੇਪ ਪਈ ਹੋਈ ਹੈ ਜਾਂ ਇਹ ਸਪਲਾਈ ਕਰਦਾ ਸੀਗਾ, ਉਹਨਾਂ ਕੋਈ ਜਾਣਕਾਰੀ ਮਿਲ ਪਾਈ ਹੋਵੇ?
ਫਿਲਹਾਲ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਇਹੋ ਜਿਹੀ ਗੱਲ ਨਹੀਂ ਆਈ। ਫਿਰ ਵੀ ਇਹ ਸਾਡੇ ਕੋਲ ਰਿਮਾਂਡ ਤੇ ਨੇ। ਅਸੀਂ ਬੜੀ ਡੂੰਘਾਈ ਨਾਲ ਜਿਹੜੀ ਪ੍ਰੋਫੈਸ਼ਨਲ ਤਰੀਕੇ ਨਾਲ ਪੁੱਛਗਿੱਛ ਕਰ ਰਹੇ ਹਾਂ। ਹੋ ਸਕਦਾ ਕਿ ਇਸ ਸੰਬੰਧੀ ਕੋਈ ਹੋਰ ਸਾਨੂੰ ਪ੍ਰਾਪਤੀ ਹੋਵੇ।
ਸ਼ਿਵਦਰਸ਼ਨ ਜੀ, ਬਾਕੀ ਜਿਹੜੇ ਦੋ ਦੋਸ਼ੀ ਤੁਸੀਂ ਕਹਿੰਦੇ ਹੋ ਗ੍ਰਿਫਤਾਰ ਕੀਤੇ, ਉਹਨਾਂ ਕੋਲ ਵੀ ਹਥਿਆਰ ਪਕੜੇ ਗਏ ਨੇ, ਉਹ ਕੋਈ ਪ੍ਰੋਫੈਸ਼ਨਲ ਸੀਗੇ ਇਹਨਾਂ ਤੇ? ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਹੋ ਕਿ ਉਹਨਾਂ ਤੇ ਵੀ ਕੇਸ ਪਹਿਲੇ ਦਰਜ ਸੀਗੇ, ਪਹਿਲੇ ਵੀ ਐਸੇ ਐਸੇ ਚੀਜ਼ਾਂ ਦੇ ਕੇਸ ਹੈਗੇ ਨੇ, ਹਥਿਆਰਾਂ ਦੇ ਕੇਸ ਹੈਗੇ ਨੇ ਜਾਂ ਕੋਈ ਨਵੇਂ ਸੀਗੇ?
ਨਹੀਂ, ਪਹਿਲਾਂ ਵੀ ਇਹਨਾਂ ਕੋਲ ਆਰਮ ਐਕਟ ਦੇ ਮੁਕੱਦਮੇ ਦਰਜ ਹੈ ਜੀ ਤੇ ਤਿੰਨ ਸੌ ਸੱਤ ਦੇ ਅਟੈਂਪਟ ਟੂ ਮਰਡਰ ਦੇ ਅ, ਮੁਕੱਦਮੇ ਦਰਜ ਹੈ। ਪ੍ਰੋਫੈਸ਼ਨਲ ਬੰਦੇ ਹੈ ਜੀ।
ਤੇ ਇਹ ਸਪਲਾਈ ਹਥਿਆਰ ਲਿਆਂਦੇ ਕਿੱਥੋਂ ਸੀਗੇ, ਇਹ ਕੋਈ ਜਾਣਕਾਰੀ ਮਿਲ ਪਾਈ ਹੈ ਜੀ? ਕਿੱਥੋਂ ਲੈ ਕੇ ਕਿਹਨੂੰ ਸਪਲਾਈ ਕਰਦੇ ਸੀ, ਜਾਂ ਇਹਨਾਂ ਡਰਾ ਡਰਾਉਣ ਧਮਕਾਉਣ ਦੇ ਲਈ, ਕਤਲ ਕਰਨ ਦੇ ਲਈ ਜਾਂ ਕੁਝ ਇਹੋ ਜਿਹੀ ਕੋਈ ਵਾਰਦਾਤ ਨੂੰ ਅੰਜਾਮ ਕਰਨ ਲਈ ਇਹ ਹਥਿਆਰਾਂ ਦਾ ਵਰਤੋਂ ਕਰਦੇ ਨੇ?
ਇਸ ਐਂਗਲ ਤੋਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹ ਵੈਪਨ ਕਿੱਥੋਂ ਲੈ ਕੇ ਆਏ ਸੀ, ਕਿਸ ਕਿਸ ਪਰਪਜ਼ ਲਈ ਲੈ ਕੇ ਆਏ ਸੀ ਜਾਂ ਕਿਹਨੂੰ ਦੇਣੇ ਸੀ। ਅਸੀਂ ਪੁੱਛਗਿੱਛ ਕਰ ਰਹੇ ਹਾਂ। ਜੋ ਗੱਲ ਸਾਹਮਣੇ ਆਈ, ਫਿਰ ਦੁਬਾਰਾ ਆਪ ਜੀ ਨੂੰ ਬਰੀਫ ਕੀਤਾ ਜਾਵੇ।
ਸ਼ੁਕਰੀਆ, ਸ਼ੁਕਰੀਆ। ਸੋ ਅੰਮ੍ਰਿਤਸਰ ਪੁਲਿਸ ਨੇ ਸੱਤ ਪਿਸਟਲਸ ਜਿਹੜੀਆਂ ਵੱਖ-ਵੱਖ ਕਿਸਮ ਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਪਿਸਟਲਸ ਜਿਹੜੀਆਂ ਵਿਦੇਸ਼ੀ ਨੇ, ਵਿਦੇਸ਼ ਤੋਂ ਮੰਗਵਾਈਆਂ ਜਾਂਦੀਆਂ ਨੇ ਔਰ ਕੁਝ ਕੰਟਰੀ ਮੇਡ ਪਿਸਟਲਸ ਨੇ, ਉਹਦੇ ਨਾਲ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਜਿਹੜੇ ਜਿਹੜੇ ਗ੍ਰਿਫਤਾਰ ਕੀਤੇ ਗਏ ਦੋਸ਼ੀ ਹੈ, ਉਹਨਾਂ ਦੇ ਵਿੱਚੋਂ ਦੋ ਦੇ ਉੱਤੇ ਆਲਰੇਡੀ ਪਹਿਲੇ ਵੀ ਆਰਮਸ ਐਕਟ ਦੇ ਤਹਿਤ ਮੁਕੱਦਮੇ ਦਰਜ ਨੇ। ਆਰਮਸ ਐਕਟ ਦੇ ਮੁਤਾਬਿਕ ਉਹਨਾਂ ਨੂੰ ਪਹਿਲੇ ਵੀ ਹਥਿਆਰ ਕੋਈ ਬਰਾਮਦ ਹੋਏ ਸੀਗੇ। ਸੋ ਇਹ ਇੱਕ ਬਹੁਤ ਵੱਡੀ ਕਾਮਯਾਬੀ ਹੈ ਅੰਮ੍ਰਿਤਸਰ ਪੁਲਿਸ ਦੀ, ਕਿਉਂਕਿ ਇਹ ਇਹ ਦੋਸ਼ੀ ਇਸ ਹਥ- ਇਹਨਾਂ ਹਥਿਆਰਾਂ ਦੇ ਨਾਲ ਕੁਝ ਕਿਸੇ ਵੀ ਘਟਨਾ ਨੂੰ ਅੰਜਾਮ ਦੇ ਸਕਦੇ ਸੀਗੇ। ਪੁਲਿਸ ਵੱਲੋਂ ਵੀ ਫੌਰੀ ਕਾਰਵਾਈ ਕਰਦੇ ਹੋਏ ਨਾਕਾ ਲਗਾਇਆ ਗਿਆ ਸੀਗਾ। ਨਾਕੇ ਦੇ ਵਿੱਚ ਇੱਕ ਬੰਦੇ ਕੋਲੋਂ, ਦੋਸ਼ੀ ਕੋਲੋਂ ਪੁੱਛਗਿੱਛ ਕਰਨ ਦੇ ਲਈ ਰੋਕਿਆ ਗਿਆ, ਮਗਰ ਉਹ ਰੁਕਿਆ ਨਹੀਂ, ਗਾੜੀ ਭਜਾ ਕੇ ਲੈ ਗਿਆ। ਪੁਲਿਸ ਨੇ ਉਹਨੂੰ ਚੇਜ਼ ਕਰਦੇ ਹੋਏ ਇੱਕ ਜਗ੍ਹਾ ਤੇ ਉਹਨੂੰ ਰੋਕਿਆ ਔਰ ਗ੍ਰਿਫਤਾਰ ਕੀਤਾ ਔਰ ਗ੍ਰਿਫਤਾਰ ਕਰਨ ਤੋਂ ਬਾਅਦ ਉਹਦੇ ਕੋਲੋਂ ਅਠਾਈ ਗ੍ਰਾਮ ਹੀਰੋਇਨ ਵੀ ਬਰਾਮਦ ਕੀਤੀ। ਜੋ ਪੁਲਿਸ ਦੀ ਇਨਵੈਸਟੀਗੇਸ਼ਨ ਹੈ, ਉਹਦੇ ਮੁਤਾਬਿਕ ਇਹ ਦੋਸ਼ੀ ਜਿਹੜਾ ਹੈ ਪਹਿਲੇ ਵੀ ਹੀਰੋਇਨ ਦੀ ਅ, ਤਸਕਰੀ ਕਰਦਾ ਸੀਗਾ। ਸੋ ਪੁਲਿਸ ਵੱਲੋਂ ਉਸ ਦੇ ਉੱਤੇ ਜਦੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤੇ ਹਥਿਆਰਾਂ ਦੀ ਵੀ ਸ- ਬ- ਬਰਾਮਦਗੀ ਵੀ ਸਾਹਮਣੇ ਆਈ। ਇਹਦੇ ਨਾਲ ਨਾਲ ਦੋ ਦੋਸ਼ੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ ਪੁਲਿਸ ਨੇ, ਉਹਨਾਂ ਕੋਲੋਂ ਵੀ ਪੁੱਛਗਿੱਛ ਕਰ ਰਿਹਾ ਹੈ। ਹੁਣ ਮਾਮਲਾ ਹੈ ਕਿ ਇਹਨਾਂ ਕੋਲੋਂ ਅਗਲੀ ਕਾਰਵਾਈ ਦੇ ਤਹਿਤ ਅਗਲੀ ਇਨਵੈਸਟੀਗੇਸ਼ਨ ਜਿਹੜੀ ਹੈ ਕਿ ਇਹਨਾਂ ਨੇ ਹਥਿਆਰ ਕਿੱਥੋਂ ਲਿਆਂਦੇ ਸੀਗੇ, ਕਿਸ ਨੂੰ ਸਪਲਾਈ ਕਰਨੇ ਸੀ ਜਾਂ ਕਿਸੇ ਘਟਨਾ ਨੂੰ ਅੰਜਾਮ ਦੇਣਾ ਸੀਗਾ, ਇਹਦੇ ਬਾਰੇ ਪੁਲਿਸ ਅੱਗੋਂ ਕਾਰਵਾਈ ਕਰ ਰਹੀ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ। ਅੰਮ੍ਰਿਤਸਰ ਪੁਲਿਸ ਵੱਲੋਂ ਬੜੀ ਵੱਡੀ ਕਾਮਯਾਬੀ ਹੈ, ਸੱਤ ਪਿਸਟਲ ਦੇ ਨਾਲ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸ਼ਿਵਦਰਸ਼ਨ ਜੀ ਨੇ ਸਾਡੇ ਨਾਲ। ਸ਼ਿਵਦਰਸ਼ਨ ਜੀ, ਐਲੈਬੋਰੇਟ ਕਰਿਓ, ਇਹ ਮਾਮਲਾ ਕੀ ਸੀਗਾ ਜੀ, ਕਿਸ ਤਰ੍ਹਾਂ ਤੁਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ? ਕਿਆ ਪਹਿਲੇ ਸੂਚਨਾ ਸੀਗੀ ਪੁਲਿਸ ਕੋਲ ਜਾਂ ਤੁਸੀਂ ਮੌਕੇ ਦੇ ਉੱਤੇ ਗ੍ਰਿਫਤਾਰ?
ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਸਾਹਿਬ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਵਾ ਮਿਤੀ ਤੇਰਾਂ ਤਰੀਕ ਨੂੰ ਕਮਿਸ਼ਨਰੇਟ ਪੁਲਿਸ ਵਿੱਚ ਸਪੈਸ਼ਲ ਨਾਕਾਬੰਦੀ ਕੀਤੀ ਹੋਈ ਸੀ ਅਤੇ ਇਸੇ ਸਬੰਧ 'ਚ ਐਸਐਚਓ ਕੰਟੋਨਮੈਂਟ ਐਸਆਈ ਜਤਿੰਦਰ ਸਿੰਘ ਜੀ ਵੱਲੋਂ ਜਿਹੜੀ ਨੱਟ ਪੀਰ ਲਾਗੇ ਨਾਕਾਬੰਦੀ ਕੀਤੀ ਹੋਈ ਸੀ, ਇੱਕ ਕਾਰ ਜਿਹੜੀ ਆ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ। ਕਾਰ ਸਵਾਰ ਜਿਹੜਾ ਮੌਕਾ ਤੋਂ ਕਾਰ ਭਜਾ ਕੇ ਲੈ ਗਿਆ। ਇਹਨਾਂ ਆਪਣੇ ਵਹੀਕਲਾਂ ਨਾਲ ਜਿਹੜਾ ਉਹਨੂੰ ਚੇਜ਼ ਕੀਤਾ ਅਤੇ ਰਿਆਲਟੋ ਚੌਂਕ ਚੋਂ ਕਾਰ ਸਵਾਰ ਯੁੱਧਵੀਰ ਸਿੰਘ ਨੂੰ ਕਾਬੂ ਕੀਤਾ। ਉਹਦੀ ਗੱਡੀ ਵਿੱਚੋਂ ਅਠਾਈ ਗ੍ਰਾਮ ਹੈਰੋਇਨ ਰਿਕਵਰ ਕੀਤੀ। ਉਸ ਸਬੰਧ 'ਚ ਜਿਹੜਾ ਮੁਕੱਦਮਾ ਦਰਜ ਕਰਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਤੇ ਫਿਰ ਇਸ ਕੋਲੋਂ ਇੱਕ ਦੇਸੀ ਕੱਟਾ ਤਿੰਨ ਸੌ ਪੰਦਰਾਂ ਬੋਰ ਦਾ ਬਰਾਮਦ ਹੋਇਆ। ਉਸ ਤੋਂ ਫਰਦਰ ਜਿਹੜੀ ਇਹਨਾਂ ਨੇ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ, ਫੋਨ ਫੋਰੈਂਸਿਕ ਕੀਤੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਦੋ ਦੋਸ਼ੀ ਹੋਰ ਗੁਰਪਿੰਦਰ ਸਿੰਘ ਤੇ ਬੇਅੰਤ ਸਿੰਘ, ਇਹਨਾਂ ਦਾ ਨਾਂ ਸਾਹਮਣੇ ਆਇਆ। ਇਹਨਾਂ ਕੋਲ ਜਿਹੜੇ ਟੋਟਲ ਤਿੰਨਾਂ ਦੋਸ਼ੀਆਂ ਕੋਲ ਫਿਰ ਸੱਤ ਪਿਸਟਲ ਜਿਹੜੇ ਬਰਾਮਦ ਹੋਏ ਨੇ। ਮੈਂ ਸਮਝਦਾ ਕਿ ਐਸਐਚਓ ਸਾਹਿਬ ਵੱਲੋਂ ਬੜਾ ਵਧੀਆ ਇਹ ਸ਼ਲਾਘਾਯੋਗ ਕੰਮ ਕੀਤਾ ਗਿਆ, ਕਿਉਂਕਿ ਜੇ ਇਹਨਾਂ ਵੈਪਨਾਂ ਦੀ ਰਿਕਵਰੀ ਨਾ ਹੁੰਦੀ ਤਾਂ ਇਹਨਾਂ ਨੇ ਸਮਾਜ ਵਿਰੋਧੀ ਅਨਸਰਾਂ ਨੇ ਜਿਹੜੀ ਇਹਨੇ ਦੁਰਵਰਤੋਂ ਕਰਨੀ ਸੀ, ਕਿਤੇ ਨੁਕਸਾਨ ਕਰਨਾ ਸੀ, ਕਿਤੇ ਦਾ ਕਤਲ ਕਰ ਸਕਦੇ ਸੀ ਜਾਂ ਡਕੈਤੀ ਕਰ ਸਕਦੇ।
ਆਬਵੀਅਸਲੀ ਹੈ ਜੀ ਕਿ ਐਡੀ ਵੱਡੀ ਰਿਕਵਰੀ ਹੋਈ ਹੈ, ਰਿਕਵਰੀ ਇਹਨਾਂ ਨੇ ਹਥਿਆਰ ਤੇ ਵਰਤਣਾ ਹੀ ਸੀਗਾ ਕਿਤੇ। ਜਿੱਥੇ ਤੁਸੀਂ ਯੁੱਧ ਯੁੱਧਵੀਰ ਜਦੋਂ ਗ੍ਰਿਫਤਾਰ ਕੀਤਾ ਹੈ, ਇਹਨੇ ਕੋਲੋਂ ਅਠਾਈ ਗ੍ਰਾਮ ਹੀਰੋਇਨ ਪਕੜੀ ਹੈ। ਕਿਆ ਫਰਦਰ ਇਨਵੈਸਟੀਗੇਸ਼ਨ 'ਚ ਕੋਈ ਇਸ ਡਰੱਗ ਨਾਲ ਰਿਲੇਟਡ ਇਹਨਾਂ ਦੇ ਉੱਤੇ ਪਹਿਲਾ ਕੇਸ ਸੀਗਾ ਜਾਂ ਅੱਗੇ ਕੁਝ ਹੋਰ ਮਿਲਣ- ਮਿਲਣ ਦੀ ਆਸ ਹੈਗੀ ਹੈ?
ਯੁੱਧਵੀਰ ਸਿੰਘ ਦੇ ਖਿਲਾਫ ਚਾਰ ਮੁਕੱਦਮੇ ਦਰਜ ਨੇ ਜੀ, ਤਿੰਨ ਸੌ ਸੱਤ ਆਰਮ ਐਕਟ ਦੇ ਨੇ ਜੀ। ਤੇ ਜਿਹੜਾ ਗੁਰਪਿੰਦਰ ਸਿੰਘ, ਇਹਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਆ ਤੇ ਬੇਅੰਤ ਸਿੰਘ ਦੇ ਖਿਲਾਫ ਜਿਹੜੇ ਤਿੰਨ ਮੁਕੱਦਮੇ ਦਰਜ ਨੇ ਜੀ। ਇਹ ਡਰੱਗ ਦਾ ਕੰਮ ਕਰਦਾ ਸੀ ਯੁੱਧਵੀਰ ਸਿੰਘ ਤੇ ਮੌਕੇ ਤੋਂ ਅਠਾਈ ਗ੍ਰਾਮ ਕੋਲ ਬਰਾਮਦ ਹੋਈ ਹੈ। ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਤੇ ਮੇਰਾ ਸਵਾਲ ਸੀਗਾ ਜੀ ਕਿ ਅਠਾਈ ਗ੍ਰਾਮ ਤੁਹਾਡੀ ਮਿਲ ਗਈ ਹੈ ਇਹਦੇ ਕੋਲੋਂ ਤੁਹਾਨੂੰ ਹੀਰੋਇਨ, ਜਾਂ ਤੁਸੀਂ ਦੱਸਦੇ ਪਏ ਹੋ ਕਿ ਆਲਰੇਡੀ ਇਹ ਕੰਮ ਕਰਦਾ ਸੀਗਾ, ਕਿਆ ਫਿਊਚਰ ਜਾਂ ਇਹਨੇ ਦੱਸੇ ਹੋਈ ਜਗ੍ਹਾ ਤੇ ਕਿਤੇ ਹੋਰ ਇਸ ਤਰ੍ਹਾਂ ਪਤਾ ਲੱਗ ਸਕਿਆ ਹੋਵੇ ਕਿ ਇਹਦੇ ਕੋਲ ਜ਼ਿਆਦਾ ਖੇਪ ਪਈ ਹੋਈ ਹੈ ਜਾਂ ਇਹ ਸਪਲਾਈ ਕਰਦਾ ਸੀਗਾ, ਉਹਨਾਂ ਕੋਈ ਜਾਣਕਾਰੀ ਮਿਲ ਪਾਈ ਹੋਵੇ?
ਫਿਲਹਾਲ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਇਹੋ ਜਿਹੀ ਗੱਲ ਨਹੀਂ ਆਈ। ਫਿਰ ਵੀ ਇਹ ਸਾਡੇ ਕੋਲ ਰਿਮਾਂਡ ਤੇ ਨੇ। ਅਸੀਂ ਬੜੀ ਡੂੰਘਾਈ ਨਾਲ ਜਿਹੜੀ ਪ੍ਰੋਫੈਸ਼ਨਲ ਤਰੀਕੇ ਨਾਲ ਪੁੱਛਗਿੱਛ ਕਰ ਰਹੇ ਹਾਂ। ਹੋ ਸਕਦਾ ਕਿ ਇਸ ਸੰਬੰਧੀ ਕੋਈ ਹੋਰ ਸਾਨੂੰ ਪ੍ਰਾਪਤੀ ਹੋਵੇ।
ਸ਼ਿਵਦਰਸ਼ਨ ਜੀ, ਬਾਕੀ ਜਿਹੜੇ ਦੋ ਦੋਸ਼ੀ ਤੁਸੀਂ ਕਹਿੰਦੇ ਹੋ ਗ੍ਰਿਫਤਾਰ ਕੀਤੇ, ਉਹਨਾਂ ਕੋਲ ਵੀ ਹਥਿਆਰ ਪਕੜੇ ਗਏ ਨੇ, ਉਹ ਕੋਈ ਪ੍ਰੋਫੈਸ਼ਨਲ ਸੀਗੇ ਇਹਨਾਂ ਤੇ? ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਹੋ ਕਿ ਉਹਨਾਂ ਤੇ ਵੀ ਕੇਸ ਪਹਿਲੇ ਦਰਜ ਸੀਗੇ, ਪਹਿਲੇ ਵੀ ਐਸੇ ਐਸੇ ਚੀਜ਼ਾਂ ਦੇ ਕੇਸ ਹੈਗੇ ਨੇ, ਹਥਿਆਰਾਂ ਦੇ ਕੇਸ ਹੈਗੇ ਨੇ ਜਾਂ ਕੋਈ ਨਵੇਂ ਸੀਗੇ?
ਨਹੀਂ, ਪਹਿਲਾਂ ਵੀ ਇਹਨਾਂ ਕੋਲ ਆਰਮ ਐਕਟ ਦੇ ਮੁਕੱਦਮੇ ਦਰਜ ਹੈ ਜੀ ਤੇ ਤਿੰਨ ਸੌ ਸੱਤ ਦੇ ਅਟੈਂਪਟ ਟੂ ਮਰਡਰ ਦੇ ਅ, ਮੁਕੱਦਮੇ ਦਰਜ ਹੈ। ਪ੍ਰੋਫੈਸ਼ਨਲ ਬੰਦੇ ਹੈ ਜੀ।
ਤੇ ਇਹ ਸਪਲਾਈ ਹਥਿਆਰ ਲਿਆਂਦੇ ਕਿੱਥੋਂ ਸੀਗੇ, ਇਹ ਕੋਈ ਜਾਣਕਾਰੀ ਮਿਲ ਪਾਈ ਹੈ ਜੀ? ਕਿੱਥੋਂ ਲੈ ਕੇ ਕਿਹਨੂੰ ਸਪਲਾਈ ਕਰਦੇ ਸੀ, ਜਾਂ ਇਹਨਾਂ ਡਰਾ ਡਰਾਉਣ ਧਮਕਾਉਣ ਦੇ ਲਈ, ਕਤਲ ਕਰਨ ਦੇ ਲਈ ਜਾਂ ਕੁਝ ਇਹੋ ਜਿਹੀ ਕੋਈ ਵਾਰਦਾਤ ਨੂੰ ਅੰਜਾਮ ਕਰਨ ਲਈ ਇਹ ਹਥਿਆਰਾਂ ਦਾ ਵਰਤੋਂ ਕਰਦੇ ਨੇ?
ਇਸ ਐਂਗਲ ਤੋਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹ ਵੈਪਨ ਕਿੱਥੋਂ ਲੈ ਕੇ ਆਏ ਸੀ, ਕਿਸ ਕਿਸ ਪਰਪਜ਼ ਲਈ ਲੈ ਕੇ ਆਏ ਸੀ ਜਾਂ ਕਿਹਨੂੰ ਦੇਣੇ ਸੀ। ਅਸੀਂ ਪੁੱਛਗਿੱਛ ਕਰ ਰਹੇ ਹਾਂ। ਜੋ ਗੱਲ ਸਾਹਮਣੇ ਆਈ, ਫਿਰ ਦੁਬਾਰਾ ਆਪ ਜੀ ਨੂੰ ਬਰੀਫ ਕੀਤਾ ਜਾਵੇ।
ਸ਼ੁਕਰੀਆ, ਸ਼ੁਕਰੀਆ। ਸੋ ਅੰਮ੍ਰਿਤਸਰ ਪੁਲਿਸ ਨੇ ਸੱਤ ਪਿਸਟਲਸ ਜਿਹੜੀਆਂ ਵੱਖ-ਵੱਖ ਕਿਸਮ ਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਪਿਸਟਲਸ ਜਿਹੜੀਆਂ ਵਿਦੇਸ਼ੀ ਨੇ, ਵਿਦੇਸ਼ ਤੋਂ ਮੰਗਵਾਈਆਂ ਜਾਂਦੀਆਂ ਨੇ ਔਰ ਕੁਝ ਕੰਟਰੀ ਮੇਡ ਪਿਸਟਲਸ ਨੇ, ਉਹਦੇ ਨਾਲ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਜਿਹੜੇ ਗ੍ਰਿਫਤਾਰ ਕੀਤੇ ਗਏ ਦੋਸ਼ੀ ਹੈ, ਉਹਨਾਂ ਦੇ ਵਿੱਚੋਂ ਦੋ ਦੇ ਉੱਤੇ ਆਲਰੇਡੀ ਪਹਿਲੇ ਵੀ ਆਰਮਸ ਐਕਟ ਦੇ ਤਹਿਤ ਮੁਕੱਦਮੇ ਦਰਜ ਨੇ। ਆਰਮਸ ਐਕਟ ਦੇ ਮੁਤਾਬਿਕ ਉਹਨਾਂ ਨੂੰ ਪਹਿਲੇ ਵੀ ਹਥਿਆਰ ਕੋਈ ਬਰਾਮਦ ਹੋਏ ਸੀਗੇ। ਸੋ ਇਹ ਇੱਕ ਬਹੁਤ ਵੱਡੀ ਕਾਮਯਾਬੀ ਹੈ ਅੰਮ੍ਰਿਤਸਰ ਪੁਲਿਸ ਦੀ, ਕਿਉਂਕਿ ਇਹ ਇਹ ਦੋਸ਼ੀ ਇਸ ਹਥ- ਇਹਨਾਂ ਹਥਿਆਰਾਂ ਦੇ ਨਾਲ ਕੁਝ ਕਿਸੇ ਵੀ ਘਟਨਾ ਨੂੰ ਅੰਜਾਮ ਦੇ ਸਕਦੇ ਸੀਗੇ। ਪੁਲਿਸ ਵੱਲੋਂ ਵੀ ਫੌਰੀ ਕਾਰਵਾਈ ਕਰਦੇ ਹੋਏ ਨਾਕਾ ਲਗਾਇਆ ਗਿਆ ਸੀਗਾ। ਨਾਕੇ ਦੇ ਵਿੱਚ ਇੱਕ ਬੰਦੇ ਕੋਲੋਂ, ਦੋਸ਼ੀ ਕੋਲੋਂ ਪੁੱਛਗਿੱਛ ਕਰਨ ਦੇ ਲਈ ਰੋਕਿਆ ਗਿਆ, ਮਗਰ ਉਹ ਰੁਕਿਆ ਨਹੀਂ, ਗਾੜੀ ਭਜਾ ਕੇ ਲੈ ਗਿਆ। ਪੁਲਿਸ ਨੇ ਉਹਨੂੰ ਚੇਜ਼ ਕਰਦੇ ਹੋਏ ਇੱਕ ਜਗ੍ਹਾ ਤੇ ਉਹਨੂੰ ਰੋਕਿਆ ਔਰ ਗ੍ਰਿਫਤਾਰ ਕੀਤਾ ਔਰ ਗ੍ਰਿਫਤਾਰ ਕਰਨ ਤੋਂ ਬਾਅਦ ਉਹਦੇ ਕੋਲੋਂ ਅਠਾਈ ਗ੍ਰਾਮ ਹੀਰੋਇਨ ਵੀ ਬਰਾਮਦ ਕੀਤੀ। ਜੋ ਪੁਲਿਸ ਦੀ ਇਨਵੈਸਟੀਗੇਸ਼ਨ ਹੈ, ਉਹਦੇ ਮੁਤਾਬਿਕ ਇਹ ਦੋਸ਼ੀ ਜਿਹੜਾ ਹੈ ਪਹਿਲੇ ਵੀ ਹੀਰੋਇਨ ਦੀ ਅ, ਤਸਕਰੀ ਕਰਦਾ ਸੀਗਾ। ਸੋ ਪੁਲਿਸ ਵੱਲੋਂ ਉਸ ਦੇ ਉੱਤੇ ਜਦੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤੇ ਹਥਿਆਰਾਂ ਦੀ ਵੀ ਸ- ਬ- ਬਰਾਮਦਗੀ ਵੀ ਸਾਹਮਣੇ ਆਈ। ਇਹਦੇ ਨਾਲ ਨਾਲ ਦੋ ਦੋਸ਼ੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ ਪੁਲਿਸ ਨੇ, ਉਹਨਾਂ ਕੋਲੋਂ ਵੀ ਪੁੱਛਗਿੱਛ ਕਰ ਰਿਹਾ ਹੈ। ਹੁਣ ਮਾਮਲਾ ਹੈ ਕਿ ਇਹਨਾਂ ਕੋਲੋਂ ਅਗਲੀ ਕਾਰਵਾਈ ਦੇ ਤਹਿਤ ਅਗਲੀ ਇਨਵੈਸਟੀਗੇਸ਼ਨ ਜਿਹੜੀ ਹੈ ਕਿ ਇਹਨਾਂ ਨੇ ਹਥਿਆਰ ਕਿੱਥੋਂ ਲਿਆਂਦੇ ਸੀਗੇ, ਕਿਸ ਨੂੰ ਸਪਲਾਈ ਕਰਦੇ ਸੀ ਜਾਂ ਕਿਸੇ ਘਟਨਾ ਨੂੰ ਅੰਜਾਮ ਦੇਣਾ ਸੀਗਾ, ਇਹਦੇ ਬਾਰੇ ਪੁਲਿਸ ਅੱਗੋਂ ਕਾਰਵਾਈ ਕਰ ਰਹੀ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।